ਮਹਿਲਾਵਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਇਹ ਖਬਰ ਸੁਣ ਕੇ ਮਹਿਲਾਵਾਂ ਬਾਗੋ ਬਾਗ ਹੋ ਜਾਣਗੀਆਂ। ਤਾਂ ਦੱਸਦੀ ਹੈ ਕਿ ਇਸ ਮਹੀਨੇ ਤੁਹਾਡੇ ਰਸੋਈ ਦੇ ਖਰਚੇ ਜਿਹੜਾ ਬਿਲਕੁਲ ਘਟ ਜਾਣਗੇ। ਹਾਂਜੀ, ਦੱਸ ਦਿੰਦੇ ਹਾਂ ਕਿ ਮਹਿਲਾਵਾਂ ਨੂੰ ਹੁਣ ਜਿਹੜੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਉਹਨਾਂ ਦੇ ਰਸੋਈ ਦੇ ਖਰਚੇ ਜਿਹੜੇ ਬਿਲਕੁਲ ਘਟ ਜਾਣਗੇ। ਤਾਂ ਜੇਬਾਂ ਜਿਹੜੀਆਂ ਹੁਣ ਭਰਨਗੀਆਂ ਖਾਲੀ ਹੋਣ ਦੇ ਬਜਾਏ। ਤਾਂ ਦੱਸ ਦਿੰਦੇ ਹਾਂ ਕਿ ਦੇਸ਼ ਦੇ ਚਾਰੋਂ ਮਹਾਨਗਰਾਂ ਵਿੱਚ ਘਰੇਲੂ ਗੈਸ ਸਿਲੰਡਰ ਦੇ ਨਾਲ ਨਾਲ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਮਹੀਨੇ ਦੀ ਪਹਿਲੀ ਤਰੀਕ ਤੇ ਜਿਹੜੀਆਂ ਬਦਲ ਗਈਆਂ ਨੇ, ਯਾਨੀ ਕਿ ਅੱਜ ਤੋਂ ਜਿਹੜੀਆਂ ਉਹ ਬਦਲ ਗਈਆਂ ਨੇ। ਖਾਸ ਗੱਲ ਇਹ ਹੈ ਕਿ ਦੇਸ਼ ਵਿੱਚ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਸੱਤ ਮਹੀਨਿਆਂ ਦੇ ਸਭ ਤੋਂ ਨੀਚੇ ਸਤਰ 'ਚ ਪਹੁੰਚ ਗਈਆਂ ਨੇ, ਜੋ ਕਿ ਹੁਣ ਸਤਾਰਾਂ ਸੌ ਰੁਪਏ ਤੋਂ ਜਿਹੜੀਆਂ ਘੱਟ ਹੋਈਆਂ ਨੇ। ਇੱਕ ਮਈ ਤੋਂ ਜਿਹੜਾ ਦਿੱਲੀ ਵਿੱਚ ਵਪਾਰਕ ਗੈਸ ਸਿਲੰਡਰ ਪੰਦਰਾਂ ਰੁਪਏ ਜਿਹੜਾ ਸਸਤਾ ਹੋ ਗਿਆ। ਹਾਲਾਂਕਿ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ। ਹਾਲਾਂਕਿ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਲਗਾਤਾਰ ਦੂਜੇ ਮਹੀਨੇ ਵਿੱਚ ਕਟੌਤੀ ਕੀਤੀ ਗਈ ਹੈ, ਜਦੋਂ ਕਿ ਬੀਤੇ ਮਹੀਨੇ ਦੀ ਅੱਠ ਤਰੀਕ ਨੂੰ ਜਿਹੜਾ ਘਰੇਲੂ ਗੈਸ ਸਿਲੰਡਰ ਦੀ ਕੀਮਤ ਵਿੱਚ ਪੰਜਾਹ ਰੁਪਏ ਪ੍ਰਤੀ ਸਿਲੰਡਰ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਹਾਂਜੀ, ਇੱਕ ਮਈ ਨੂੰ ਜਿਹੜਾ ਉੱਨੀ ਕਿਲੋ ਦਾ ਕਮਰਸ਼ੀਅਲ ਗੈਸ ਸਿਲੰਡਰ ਸਸਤਾ ਹੋ ਗਿਆ। ਕਮਰਸ਼ੀਅਲ ਸਿਲੰਡਰ ਦੀ ਕੀਮਤ 'ਚ ਜਿਹੜਾ ਸਤਾਰਾਂ ਰੁਪਏ ਤੱਕ ਦੀ ਕਟੌਤੀ ਕੀਤੀ ਗਈ ਆ। ਅੱਜ ਇੱਕ ਮਈ ਨੂੰ ਜਿਹੜਾ ਕੋਲਕਾਤਾ ਵਿੱਚ ਇਹ ਸਿਲੰਡਰ ਜਿਹੜਾ ਅਠਾਰਾਂ ਸੌ ਅਠਾਹਠ ਪੁਆਇੰਟ ਪੰਜਾਹ ਰੁਪਏ ਦੀ ਬਜਾਏ ਹੁਣ ਅਠਾਰਾਂ ਸੌ ਇਕਵੰਜਾ ਪੁਆਇੰਟ ਪੰਜਾਹ ਰੁਪਏ ਦਾ ਮਿਲੇਗਾ। ਮੁੰਬਈ ਦੀ ਗੱਲ ਕਰੀਏ ਤਾਂ ਮੁੰਬਈ ਵਿੱਚ ਇਸ ਦੀ ਕੀਮਤ ਜਿਹੜਾ ਸਤਾਰਾਂ ਸੌ ਤੇਰਾਂ ਪੁਆਇੰਟ ਪੰਜਾਹ ਰੁਪਏ ਤੋਂ ਘੱਟ ਕੇ ਸੋਲਾਂ ਸੌ ਨੜਿਨਵੇਂ ਰੁਪਏ ਹੋ ਗਈ ਹੈ। ਖਾਸ ਗੱਲ ਇਹ ਹੈ ਕਿ ਦੇਸ਼ ਦੇ ਚਾਰ ਮਹਾਨਗਰਾਂ ਵਿੱਚ ਹੁਣ ਕਮਰਸ਼ੀਅਲ ਗੈਸ ਸਿਲੰਡਰ ਦੀ ਸਭ ਤੋਂ ਘੱਟ ਕੀਮਤ ਹੋ ਗਈ ਆ। ਨਾਲ ਹੀ ਜੇ ਅਕਤੂਬਰ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਜਿਹੜਾ ਬਾਅਦ ਪਹਿਲੀ ਵਾਰ ਦੇਸ਼ ਵਿੱਚ ਕਮਰਸ਼ੀਅਲ ਸਿਲੰਡਰ ਦੇ ਰੇਟ ਸਤਾਰਾਂ ਸੌ ਰੁਪਏ ਤੋਂ ਹੇਠਾਂ ਆਏ ਨੇ। ਚੇਨਈ ਵਿੱਚ ਜਿਹੜੇ ਕੀਮਤ ਉੱਨੀ ਸੌ ਇੱਕੀ ਪੁਆਇੰਟ ਪੰਜਾਹ ਰੁਪਏ ਤੋਂ ਘੱਟ ਕੇ ਉੱਨੀ ਸੌ ਛੇ ਪੁਆਇੰਟ ਪੰਜਾਹ ਰੁਪਏ ਹੋ ਗਈ ਆ। ਦਿੱਲੀ ਵਿੱਚ ਹੁਣ ਇਹ ਸਿਲੰਡਰ ਦੀ ਜਿਹੜੀ ਸਤਾਰਾਂ ਸੌ ਸੰਤਾਲੀ ਪੁਆਇੰਟ ਪੰਜਾਹ ਰੁਪਏ ਵਿੱਚ ਮਿਲੇਗਾ। ਘਰੇਲੂ ਗੈਸ ਸਿਲੰਡਰ ਦੀ ਕੀਮਤ ਵਿੱਚ ਕੋਈ ਤਬਦੀਲੀ ਨਹੀਂ ਹੋਈ। ਹਾਂਜੀ, ਦੱਸ ਦਿੰਦੇ ਹਾਂ ਕਿ ਇੱਕ ਮਈ ਨੂੰ ਜਿਹੜਾ ਘਰੇਲੂ ਐਲ ਪੀ ਜੀ ਸਿਲੰਡਰ ਦਿੱਲੀ ਵਿੱਚ ਅੱਠ ਸੌ ਤਰਵੰਜਾ ਰੁਪਏ, ਕੋਲਕਾਤਾ ਵਿੱਚ ਅੱਠ ਸੌ ਉਨਾਸੀ ਰੁਪਏ, ਮੁੰਬਈ ਵਿੱਚ ਅੱਠ ਸੌ ਬਵੰਜਾ ਪੁਆਇੰਟ ਪੰਜਾਹ ਰੁਪਏ ਅਤੇ ਚੇਨਈ ਵਿੱਚ ਅੱਠ ਸੌ ਅਠਾਹਠ ਪੁਆਇੰਟ ਪੰਜਾਹ ਰੁਪਏ ਮਿਲੇਗਾ। ਘਰੇਲੂ ਐਲ ਪੀ ਜੀ ਗੈਸ ਦੇ ਰੇਟ ਅੱਠ ਅਪ੍ਰੈਲ ਨੂੰ ਜਿਹੜਾ ਅਪਡੇਟ ਹੋਏ ਸੀ, ਜਿਸ ਦੇ ਨਾਲ ਚੱਲਦੇ ਸਰਕਾਰ ਨੇ ਚੌਦਾਂ ਪੁਆਇੰਟ ਦੋ ਕਿਲੋ ਵਾਲੇ ਐਲ ਪੀ ਜੀ ਸਿਲੰਡਰ ਦੀ ਕੀਮਤ ਵਿੱਚ ਪੰਜਾਹ ਰੁਪਏ ਦਾ ਵਾਧਾ ਕੀਤਾ ਸੀ।